ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਫਸਲ ਅੱਜ ਕੋਈ ਵੀ ਨਹੀਂ ਹੈਗੀ, ਕਿਉਂਕਿ ਅੱਜ ਇੱਕ ਜਰਨਲ ਵੀਡੀਓ ਹੈਗੀ ਆ। ਜਿਹੜੇ ਖੇਤਾਂ ਦੇ ਵਿੱਚ ਝੋਨਾ ਲੱਗਦਾ ਤੇ ਬਹੁਤ ਲੰਬੇ ਸਮੇਂ ਤੋਂ ਅੱਗ ਲੱਗ ਰਹੀ ਸੀ, ਤੇ ਉਹਨਾਂ ਖੇਤਾਂ ਦੇ ਵਿੱਚ ਇਸ ਵਾਰ ਕਿਸੇ ਸਰਕਾਰੀ ਪ੍ਰੈਸ਼ਰ ਅਧੀਨ ਜਾਂ ਕਿਸਾਨ ਦੇ ਆਪਣੇ ਖਿਆਲਾਂ ਮੁਤਾਬਕ ਜਾਂ ਉਹਨੇ ਕੋਈ ਨਵਾਂ ਇੰਪਲੀਮੈਂਟ ਲੈ ਲਿਆ ਤੇ ਉਹਨੇ ਅੱਗ ਨਹੀਂ ਲਾਈ ਹੈਗੀ। ਉਹਦੀ ਇੱਕ ਇਸ ਵਾਰ ਦੀ ਮਨੌਤ ਹੈਗੀ ਹੈ ਕਿ ਉਹਦੇ ਖੇਤ ਦੇ ਵਿੱਚ ਪਰਾਲੀ ਵਾਹੁਣ ਦੇ ਨਾਲ ਜਾਨ ਪੈ ਗਈ, ਉਹਦੇ ਖੇਤ ਦੇ ਵਿੱਚ ਬਹੁਤ ਜ਼ਿਆਦਾ ਤਾਕਤ ਵੱਧ ਗਈ। ਇਹ ਇੱਕ ਪੱਖ ਹੈ। ਦੂਸਰਾ ਕਿਸਾਨ ਹੈ, ਕਹਿੰਦਾ ਮੈਂ ਕੁਛ ਖੇਤ ਦੇ ਵਿੱਚ ਅੱਗ ਲਾਈ ਸੀ, ਕੁਛ ਖੇਤ ਦੇ ਵਿੱਚ ਬਿਲਕੁਲ ਵੀ ਅੱਗ ਨਹੀਂ ਲਾਈ ਸੀ, ਇੱਕੋ ਮੋਘੇ ਦਾ ਪਾਣੀ ਲੱਗਦਾ, ਇੱਕੋ ਕਿਸਮ ਲਾਈ ਹੈ। ਜਿੱਥੇ ਅੱਗ ਲਾਈ ਸੀ ਉੱਥੇ ਫਸਲ ਬਾਹਲੀ ਚੰਗੀ ਹੈ, ਜਿੱਥੇ ਅੱਗ ਨਹੀਂ ਲਾਈ ਸੀ ਉੱਥੇ ਫਸਲ ਮੇਰੀ ਮਾੜੀ ਰਹਿ ਗਈ, ਮੇਰੇ ਖੇਤ ਦੇ ਵਿੱਚ ਪਰਾਲੀ ਵਾਹੁਣ ਨਾਲ ਨੁਕਸਾਨ ਹੋ ਗਿਆ। ਦੋ ਪੱਖ ਨੇ। ਇਹਨਾਂ ਦੋਨਾਂ ਪੱਖਾਂ ਤੇ ਇੱਕ ਛੋਟੀ ਜਿਹੀ ਆਪਾਂ ਚਾ ਇਸ ਚਰਚਾ ਦੇ ਤਹਿਤ ਇਹ ਵੀਡੀਓ ਬਣਾ ਰਹੇ ਹੈਗੇ ਆ ਕਿ ਇਹ ਦੋਨੇ ਚਰਚਾਵਾਂ ਦੇ ਮਿੱਟੀ ਪਾ ਦਿਓ, ਪਰਦਾ ਪਾ ਦਿਓ, ਕਿਉਂਕਿ ਨਾ ਹੀ ਤਾਂ ਪਰਾਲੀ ਵਾਹੁਣ ਦੇ ਨਾਲ ਇੱਕ ਛੇ ਮਹੀਨਿਆਂ ਦੇ ਟਾਈਮ ਦੇ ਵਿੱਚ ਪਹਿਲੀ ਫਸਲ ਦੇ ਵਿੱਚ ਹੀ ਇੰਨੇ ਵਧੀਆ ਰਿਜ਼ਲਟ ਆਉਣ, ਤੇ ਨਾ ਹੀ ਪਹਿਲੀ ਫਸਲ ਦੇ ਵਿੱਚ ਤੁਸੀਂ ਝਾੜ ਦਾ ਮੁਕਾਬਲਾ ਕਰ ਸਕਦੇ ਹੋ। ਕਿਉਂਕਿ ਤੁਸੀਂ ਦੇਖੋ ਵੀ ਜੇਕਰ ਕਿਸੇ ਬੰਦੇ ਨੇ ਭਲਵਾਨੀ ਕਰਨੀ ਹੋਵੇ ਤੇ ਉਹਨੇ ਪਹਿਲਾਂ ਵੀਹ ਸਾਲ ਤਾਂਸ ਖੇਡੀ ਹੋਵੇ ਤੇ ਇੱਕ ਦਿਨ ਪਹਿਲਾਂ ਭਲਵਾਨੀ ਕਰਨ ਤੋਂ ਜਿਹੜੀ ਰਾਤ ਨੂੰ ਸੌਣਾ, ਕੋਈ ਉਹ ਦਵਾਈ ਖਾ ਕੇ ਸੌਂ ਜਾਵੇ ਤੇ ਅਗਲੇ ਦਿਨ ਭਲਵਾਨੀ ਕਰਨ ਵਗ ਜੇ, ਮੈਨੂੰ ਨਹੀਂ ਲੱਗਦਾ ਹੈਗਾ ਵੀ ਉਹ ਭਲਵਾਨੀ ਦੇ ਵਿੱਚੋਂ ਕੋਈ ਤਗਮਾ ਜਿੱਤ ਕੇ ਆਊਗਾ। ਤੇ ਖੇਤ ਤੋਂ ਵੀ ਆਪਾਂ ਨੂੰ ਇਸ ਤਰ੍ਹਾਂ ਦੀ ਹੀ ਆਸ ਰੱਖਣੀ ਚਾਹੀਦੀ ਹੈ। ਆਪਣੇ ਖੇਤ ਦੇ ਵਿੱਚ ਕਿਸ ਤਰ੍ਹਾਂ ਦਾ ਪਾਣੀ ਹੈ, ਕਿਉਂਕਿ ਤੁਸੀਂ ਇੱਕ ਗੱਲ ਨੋਟ ਕਰੋ, ਜੇਕਰ ਤੁਹਾਡੇ ਖੇਤ ਦੇ ਵਿੱਚ ਦੋ ਫਸਲਾਂ ਦਾ ਚੰਗਾ ਝਾੜ ਨਿਕਲਦਾ, ਬੰਪਰ ਝਾੜ ਨਿਕਲਦਾ, ਕਣਕ ਦਾ ਚੌਵੀ ਕੁਆਂਟਲ, ਕਣਕ ਝੋਨੇ ਦਾ ਪੈਂਤੀ ਕੁਆਂਟਲ, ਤਾਂ ਤੀਜੀ ਫਸਲ ਤੇ ਅਸਰ ਪਵੇਗਾ ਹੀ ਪਵੇਗਾ। ਠੀਕ ਹੈ, ਇੱਕ ਗੱਲ ਤਾਂ ਇਹ ਹੋ ਗਈ। ਦੂਸਰੀ ਗੱਲ ਇਹ ਹੋ ਗਈ, ਜਿੰਨਾ ਖੇਤਾਂ ਦੇ ਵਿੱਚ ਫਸਲਾਂ ਤਿੰਨ ਚਲੀਆਂ ਗਈਆਂ, ਮੱਕੀ ਵੜ ਗਈ ਉਹਨਾਂ ਦੇ ਖੇਤਾਂ ਦੇ ਵਿੱਚ, ਮੱਕੀ ਢਾਈ ਸੌ ਤਿੰਨ ਸੌ ਕੁਆਂਟਲ ਉਹਦੀ ਸਾਈਲੇਜ ਵਾਲੀ ਮੱਕੀ ਨਿਕਲੀ ਹੈਗੀ ਆ ਉੱਥੋਂ, ਤਾਂ ਸਣੇ ਪਰਾਲੀ, ਸਣੇ ਕਣਕ, ਤੂੜੀ, ਦਾਣੇ ਸਾਰਾ ਕੁਝ ਵੀ ਢਾਈ ਸੌ ਕੁਆਂਟਲ ਨਹੀਂ ਨਿਕਲਦਾ ਹੈਗਾ। ਤਾਂ ਉਸ ਖੇਤ ਦੇ ਵਿੱਚ ਇੱਕ ਹਾਲਾਤ ਵੱਖੋ ਵੱਖਰੇ ਤਰ੍ਹਾਂ ਦੇ ਹੈ। ਨਿਊਟ੍ਰੀਸ਼ਨ ਭਾਵੇਂ ਪਿਆ ਹੋਇਆ, ਉੱਥੇ ਸੋਇਲ ਮਾਈਕਰੋਬਾਇਓਲੋਜੀ ਅਲੱਗ ਤਰੀਕੇ ਦੀ ਹੈ, ਸੋਇਲ ਫਰਟੈਲਿਟੀ ਅਲੱਗ ਹੈ, ਸੋਇਲ ਦੀ ਪ੍ਰੋਡਕਟੀਵਿਟੀ ਘੱਟ ਚੁੱਕੀ ਹੈਗੀ ਹੈ, ਸੋਇਲ ਰੈਸਟ ਜ਼ੀਰੋ ਹੋ ਚੁੱਕਿਆ ਹੈਗਾ। ਇੱਕ ਖੇਤ ਦੇ ਵਿੱਚ ਨਹਿਰੀ ਪਾਣੀ ਲੱਗਦੇ ਹਨ, ਇੱਕ ਖੇਤ ਦੇ ਵਿੱਚ ਮੋਟਰਾਂ ਦੇ ਪਾਣੀ ਲੱਗਦੇ ਆ, ਉਹ ਵੀ ਚਿੱਟੇ ਸ਼ੋਰੇ ਵਾਲੇ, ਜਿਹਦਾ ਕੋਈ ਹੱਲ ਨਹੀਂ ਹੋ ਸਕਦਾ। ਕਾਲੇ ਸ਼ੋਰੇ ਵਾਲੇ ਤਾਂ ਫਿਰ ਵੀ ਆਪਾਂ ਡੂੰਘਾ ਵਾਲਾਂਗੇ, ਉਹਨੂੰ ਆਪਾਂ ਜਿਪਸਮ ਦੇ ਦਿਆਂਗੇ, ਕੈਲਸ਼ੀਅਮ ਦੇ ਦਿਆਂਗੇ, ਸਲਫਰ ਦੇ ਦਿਆਂਗੇ, ਕੁਛ ਮਾੜਾ ਮੋਟਾ ਉਹਦੇ ਵਿੱਚ ਹੱਲ ਹੋ ਜਾਏਗਾ। ਚਿੱਟੇ ਸ਼ੋਰੇ 'ਚ ਕਿਵੇਂ ਹੱਲ ਕਰਾਂਗੇ? ਖੇਤੀ ਦੇ ਵਿੱਚ ਜਲਦਬਾਜ਼ੀ ਬਹੁਤ ਜ਼ਿਆਦਾ ਮਾੜੀ ਹੈ। ਦਲੀਲਬਾਜ਼ੀ ਜਿਹੜੀ ਜਿਹੜੀ ਗਲਤ ਦਲੀਲਬਾਜ਼ੀ ਹੈ ਵੀ ਮੈਂ ਤਾਂ ਪਰਾਲੀ ਵਾਹੀ ਸੀ, ਮੇਰਾ ਛੇ ਮਹੀਨਿਆਂ ਦੇ ਵਿੱਚ ਇੰਨੀ ਜਾਨ ਪੈ ਗਈ, ਮੇਰੀ ਦੋ ਕੁਆਂਟਲ ਕਣਕ ਵੱਧ ਨਿਕਲੀ।
ਮੈਨੂੰ ਵਾਹੁੰਦੇ ਨੂੰ ਅੱਠਵਾਂ ਸਾਲ ਹੋ ਗਿਆ, ਤਾਂ ਪਹਿਲੇ ਪੰਜ ਸਾਲਾਂ ਦਾ ਸਫ਼ਰ ਕੋਈ ਜ਼ਿਆਦਾ ਵਧੀਆ ਨਹੀਂ ਹੈਗਾ। ਹਾਂ, ਤੁਹਾਡੀ ਮਿੱਟੀ ਦੇ ਵਿੱਚ ਪੋਲਾਪਣ ਜ਼ਰੂਰ ਆ ਜਾਂਦਾ ਹੈਗਾ, ਸ਼ੋਰੇ ਦਾ ਜਿਹੜਾ ਮਾੜਾ ਅਸਰ ਆ ਉਹ ਜ਼ਰੂਰ ਘਟਣ ਲੱਗ ਜਾਂਦਾ ਹੈਗਾ। ਮਿੱਟੀ ਜਿਹੜੀ ਹੈਗੀ ਆ ਨੋਰਮਲ ਪਾਣੀ ਮੰਗਦੀ ਆ ਆਪਦੀ ਡਿਮਾਂਡ ਦੇ ਹਿਸਾਬ ਨਾਲ। ਉਹਦੇ ਕਣਾਂ ਦੀ ਜਿਹੜੀ ਸਾਈਜ਼ ਹੈਗਾ, ਮੋਟੇ ਕਣ ਹੈਗੇ ਆ, ਰੇਤਾ ਮੋਟਾ ਹੈਗਾ, ਪਾਣੀ ਉਹ ਨੋਰਮਲ ਲੈਂਦੀ ਹੈਗੀ ਆ। ਬਰੀਕ ਕਣ ਹੈਗੇ ਆ, ਉਹ ਮਿੱਟੀ ਪੋਲੀ ਹੋ ਜਾਂਦੀ ਆ, ਉਹ ਵੀ ਪਾਣੀ ਨੋਰਮਲ ਲੈਂਦੀ ਹੈਗੀ ਆ। ਮਿੱਟੀ ਦੇ ਵਿੱਚ ਸੋਬਾ, ਸੋਕਾ ਤੇ ਡੋਬਾ ਲੱਗਣੋਂ ਹਟ ਜਾਂਦਾ ਹੈ। ਪਹਿਲਾ ਪੁਆਇੰਟ ਤਾਂ ਇਹੀ ਨੋਟ ਕਰਨਾ ਹੈਗਾ। ਔਰਗੈਨਿਕ ਕਾਰਬਨ, ਕੋਈ ਕਈ ਫਾਰਮਰ ਕਹਿ ਦਿੰਦੇ ਹੈਗੇ ਮੈਂ ਪਿਛਲੀ ਵਾਰ ਕਣਕ ਦੇ ਬਿਜਾਈ ਤੋਂ ਪਹਿਲਾਂ ਮੈਨੇ ਖੇਤ ਦੇ ਵਿੱਚ ਸੁਪਰ ਸੀਡਰ ਨਾਲ ਬਿਜਾਈ ਕੀਤੀ ਸੀ, ਕੋਈ ਇੱਕ ਵੀ ਪਰਾਲੀ ਦਾ ਮੈਂ ਡੱਕਾ ਬਾਹਰ ਨਹੀਂ ਕੱਢਿਆ ਹੈਗਾ, ਮੈਂ ਖੇਤ ਦੇ ਵਿੱਚ ਪਰਾਲੀ ਸਾਰੀ ਵਿੱਚ ਵਾਹੀ ਹੈ ਅਤੇ ਮੇਰੀ ਔਰਗੈਨਿਕ ਕਾਰਬਨ ਇੰਨੀ ਹੋ ਗਈ। ਇਹ ਕਦੀ ਨਹੀਂ ਹੋ ਸਕਦਾ ਕਿ ਇੱਕ ਛੇ ਮਹੀਨਿਆਂ ਦੇ ਗੈਪ ਦੇ ਵਿੱਚ ਇੱਕ ਫਸਲ ਦਾ ਮਲਬਾ ਵਾਹੁਣ ਦੇ ਨਾਲ ਤੁਹਾਡੇ ਖੇਤ ਦੀ ਔਰਗੈਨਿਕ ਕਾਰਬਨ ਤਿੰਨ ਗੁਣਾ ਹੋ ਜਾਏ, ਚਾਰ ਗੁਣਾ ਹੋ ਜਾਏ, ਠੀਕ ਹੈ। ਔਰਗੈਨਿਕ ਕਾਰਬਨ ਇੱਕ ਗਲੂਕੋਜ਼ ਆਪਣੇ ਸਰੀਰ ਦੇ ਵਿੱਚ ਜਿਵੇਂ ਸ਼ੂਗਰ ਦਾ ਲੈਵਲ ਹੁੰਦਾ, ਸਵੇਰੇ ਰੋਟੀ ਖਾਣ ਤੋਂ ਪਹਿਲਾਂ ਘੱਟ ਹੁੰਦਾ, ਫਿਰ ਵੱਧ ਜਾਂਦਾ, ਫਿਰ ਘੱਟ ਹੋ ਜਾਂਦਾ, ਫਿਰ ਸ਼ਾਮ ਦੀ ਰੋਟੀ ਖਾਣ ਤੋਂ ਵੱਧ ਜਾਂਦਾ ਹੈਗਾ, ਮਿੱਠਾ ਖਾਣੇ ਹੋਰ ਵੱਧ ਜਾਂਦਾ ਹੈਗਾ। ਇਸ ਤਰੀਕੇ ਨਾਲ ਆਪਣੇ ਖੇਤ ਦੇ ਵਿੱਚ ਸਿਸਟਮ ਹੈਗਾ। ਕਈ ਫਸਲਾਂ ਦੀਆਂ ਜੜ੍ਹਾਂ ਜ਼ਿਆਦਾ ਲੰਬੀਆਂ ਹੁੰਦੀਆਂ, ਕਈ ਫਸਲਾਂ ਫਸਲਾਂ ਲੋ ਬਾਇਓਮਾਸ ਹੁੰਦੀਆਂ, ਕਈ ਫਸਲਾਂ ਬਹੁਤ ਹੈਵੀ ਬਾਇਓਮਾਸ ਹੁੰਦੀਆਂ, ਕਈ ਫਸਲਾਂ ਜਿਹੜੀਆਂ ਹੈਗੀਆਂ ਫਾਸਟ ਫੀਡਿੰਗ ਕ੍ਰੌਪਸ ਹੁੰਦੀਆਂ, ਜਿਨ੍ਹਾਂ ਦੇ ਵਿੱਚ ਮੱਕੀ ਇੱਕ ਆਉਂਦੀ ਹੈਗੀ ਆ, ਗੰਨਾ ਇੱਕ ਹੁੰਦਾ ਹੈਗਾ, ਜਿਨ੍ਹਾਂ ਦਾ ਬਾਇਓਮਾਸ ਬਹੁਤ ਜ਼ਿਆਦਾ ਹੈ, ਜਿਨ੍ਹਾਂ ਦੇ ਵਿੱਚ ਮਿਕਦਾਰ ਬਹੁਤ ਜ਼ਿਆਦਾ ਨਿਕਲਦੀ ਹੈ, ਤਾਂ ਉਹਨਾਂ ਦੇ ਵਿੱਚ ਕਣਕ ਤਾਂ ਆਉਂਦੀ ਹੀ ਨਹੀਂ ਹੈਗੀ, ਕਣਕ ਦੀ ਤੂੜੀ ਵੀ ਕੋਈ ਵਿੱਚ ਨਹੀਂ ਵਾਹੁੰਦਾ ਹੈਗਾ। ਤਾਂ ਜਿਹੜੇ ਖੇਤਾਂ ਦੇ ਵਿੱਚ ਲਗਾਤਾਰ ਅੱਗ ਲੱਗ ਰਹੀ ਆ, ਤੁਸੀਂ ਲਗਾਤਾਰ ਅੱਗ ਲਾ ਰਹੇ ਹੋ, ਉਹਨਾਂ ਖੇਤਾਂ ਦੇ ਵਿੱਚ ਕੁਛ ਵਾਧਾ ਨਹੀਂ ਹੋ ਰਿਹਾ, ਔਰਗੈਨਿਕ ਕਾਰਬਨ ਘੱਟ ਰਹੀ ਹੈਗੀ ਹੈ, ਠੀਕ ਹੈ। ਹਾਂ, ਹੋ ਸਕਦਾ ਹੈਗਾ ਉੱਥੇ ਆਇਰਨ ਦੀ ਮਾਤਰਾ ਜ਼ਿਆਦਾ ਹੋਵੇ, ਉੱਥੇ ਪੀ ਐਚ ਬੈਲੈਂਸ ਹੋਵੇ, ਉੱਥੇ ਮੋਟਰਾਂ ਦੇ ਪਾਣੀ ਚੰਗੇ ਹੋਣ, ਨਹਿਰੀ ਪਾਣੀ ਦੀ ਅਵੇਲੇਬਿਲਟੀ ਹੋਵੇ, ਤੁਸੀਂ ਪਿਛਲੇ ਦਸ ਪੰਜ ਸਾਲਾਂ ਤੋਂ ਇਹ ਖੇਤੀ ਕਰ ਰਹੇ ਹੋ, ਤੁਹਾਡੇ ਝਾੜ ਸਟੇਬਲ ਬਣੇ ਹੋਏ ਆ। ਪਰ ਮੈਂ ਇਹ ਕਹਿਣਾ ਹੈਗਾ ਕਿ ਜਿਹੜੇ ਖੇਤਾਂ ਦੇ ਵਿੱਚ ਲਗਾਤਾਰ ਮੋਨੋਕ੍ਰੋਪਿੰਗ ਹੁੰਦੀ ਹੈ, ਕਣਕ ਝੋਨਾ ਕਣਕ ਝੋਨਾ ਜਾਂ ਤੀਜੀ ਹੁਣ ਮੱਕੀ ਵੜ ਗਈ, ਤਾਂ ਜਿੰਨਾ ਫਸਲਾਂ ਦੇ ਵਿੱਚ ਤਿੰਨ ਸਾਲਾਂ ਦੇ ਵਿੱਚ ਤੁਹਾਡੇ ਖੇਤ ਦੇ ਵਿੱਚੋਂ ਜਾਨ ਬਾਹਰ ਨਿਕਲਣੀ ਸੀਗੀ, ਉਹ ਚਾਰ ਪੰਜ ਫਸਲਾਂ 'ਚ ਹੀ ਬਾਹਰ ਨਿਕਲ ਜਾਂਦੀ ਹੈਗੀ ਹੈ। ਡੇਢ ਸਾਲ 'ਚ ਹੀ ਫਸਲ ਬਾਹਰ ਓਨੀ ਜਾਨ ਕੱਢ ਕੇ ਲੈ ਜਾਂਦੀ ਹੈਗੀ ਹੈ। ਖੇਤਾਂ ਦੇ ਵਿੱਚ ਜੇਕਰ ਤੁਸੀਂ ਇਸ ਪੱਖ ਤੋਂ ਜਾਣਨਾ ਹੈਗਾ ਕਿ ਪਰਾਲੀ ਵਾਹੁਣ ਦੇ ਨਾਲ ਸਾਡੇ ਖੇਤ 'ਚ ਫਾਇਦਾ ਹੋ ਗਿਆ, ਤਾਂ ਟੈਸਟਿੰਗ ਕਰਵਾਓ, ਖੇਤ ਲੇਵਲ ਹੋਣਾ ਚਾਹੀਦਾ, ਗਰਮੀਆਂ ਦੇ ਵਿੱਚ ਸੁੱਕਾ ਪੱਟੋ ਅਤੇ ਉਸ ਖੇਤ ਦੇ ਵਿੱਚ ਔਰਗੈਨਿਕ ਕਾਰਬਨ ਆਟੋਮੈਟਿਕ ਹੌਲੀ ਹੌਲੀ ਵਧੇਗੀ। ਪਹਿਲੇ ਜਦੋਂ ਕੁਦਰਤ ਨੇ ਉਹਦੇ ਵਿੱਚ ਕੰਮ ਕਰਨਾ ਹੈਗਾ, ਕੁਦਰਤੀ ਸੂਖਸ਼ਮ ਜੀਵਾਂ ਨੇ ਉਹਦੇ ਵਿੱਚ ਕੰਮ ਕਰਨਾ ਹੈਗਾ, ਮਿੱਟੀ ਦੇ ਵਿੱਚ ਜਿਹੜੇ ਐਨ ਪੀ ਕੇ ਸਾਰੇ ਸਤਾਰਾਂ ਤੱਤਾਂ 'ਤੇ ਹੀ ਕੰਮ ਕਰਦੇ ਹੈਗੇ ਆ, ਉਹ ਮਿੱਟੀ ਦੇ ਵਿੱਚ ਸ਼ੋਰੇ ਨੂੰ ਵੀ ਤੋੜ ਕੇ ਥੱਲੇ ਭੇਜਣ ਦਾ ਕੰਮ ਕਰਦੇ ਹੈਗੇ ਆ, ਜਿਹਦੇ ਵਿੱਚ ਤੁਹਾਡੀ ਮਿੱਟੀ ਪੋਲੀ ਹੁੰਦੀ ਹੈਗੀ, ਤੁਹਾਡੀ ਮਿੱਟੀ ਦੀ ਸੰਰਚਨਾ ਕੁਦਰਤੀ ਬਣਦੀ ਹੈਗੀ ਹੈ, ਤਾਂ ਉਹਨਾਂ ਨੂੰ ਵੀ ਖੁਰਾਕ ਚਾਹੀਦੀ ਹੈ। ਉਹਨਾਂ ਦੀ ਖੁਰਾਕ ਕੀ ਹੈ?
ਨਾਈਟ੍ਰੋਜਨ। ਹੁਣ ਤੁਹਾਨੂੰ ਪਹਿਲੇ ਇੱਕ ਡੇਢ ਸਾਲ ਦੇ ਵਿੱਚ ਹੋ ਸਕਦਾ ਪੰਜ ਤੋਂ ਦਸ ਪਰਸੈਂਟ ਯੂਰੀਆ ਵਧਾਉਣਾ ਪਵੇ, ਪਰ ਜਿਹੜੇ ਖੇਤਾਂ ਦੇ ਵਿੱਚ ਕੋਈ ਪਰਾਲੀ ਨਹੀਂ ਵਾਹੀ, ਮੈਂ ਇੱਥੋਂ ਤੱਕ ਵੀ ਡਿਸਕਸ ਕਰਦਾ ਹੈਗਾ ਫਾਰਮਰ ਦੇ ਨਾਲ ਕਿ ਤੁਸੀਂ ਕਣਕ ਦੇ ਵਿੱਚ ਕਿੰਨੇ ਗੱਟੇ ਯੂਰੀਆ ਪਾਉਂਦੇ ਹੈਗੇ ਹੋ, ਤਾਂ ਕਹਿੰਦੇ ਅਸੀਂ ਪੰਜ ਤੋਂ ਛੇ ਗੱਟੇ ਪਾ ਦਿੰਦੇ ਹੈਗੇ। ਮੈਂ ਬਹੁਤ ਏਰੀਆ ਦੇ ਵਿੱਚ ਵਿਜਿਟ ਕਰਦਾ ਹੈਗਾ ਕਣਕਾਂ ਦੇ ਖੇਤਾਂ ਦੇ ਵਿੱਚ, ਤਾਂ ਮੈਨੂੰ ਲੱਗਦਾ ਵੀ ਮੈਂ ਆਪਣੇ ਖੇਤ ਦੇ ਵਿੱਚ ਬਹੁਤ ਸਟੇਬਲ ਚੱਲ ਰਿਹਾ ਹੈਗਾ। ਮੇਰੇ ਕਣਕ ਦੇ ਉੱਤੇ ਕਿਸੇ ਤਰੀਕਾਂ ਦੀ ਸੁੰਡੀ ਨਹੀਂ ਆਈ ਹੈਗੀ, ਨਾ ਝੋਨੇ ਦੇ ਉੱਤੇ ਕੋਈ ਪੱਤਾ ਲਪੇਟ ਸੁੰਡੀ ਆਈ ਹੈਗੀ, ਨਾ ਹੀ ਕਦੀ ਤੇਲਾ ਆਇਆ ਹੈਗਾ। ਨੋਰਮਲ ਮੇਰੀ ਸੈਟਿਸਫੈਕਸ਼ਨ ਹੁੰਦੀ ਹੈ, ਮੇਰਾ ਬੱਤੀ ਤੋਂ ਪੈਂਤੀ ਕੁਇੰਟਲ ਝੋਨਾ ਹੋ ਜਾਵੇ ਅਤੇ ਮੇਰੀ ਬਾਈ ਤੋਂ ਚੌਵੀ ਕੁਇੰਟਲ ਕਣਕ ਹੋ ਜਾਵੇ, ਪੱਚੀ ਸਤਾਈ ਕੁਇੰਟਲ ਤੱਕ ਵੀ ਚਲੀ ਜਾਂਦੀ ਹੈ ਕਈ ਵਾਰ। ਤਾਂ ਇਹ ਜਿਹੜਾ ਡਾਟਾ ਹੈਗਾ, ਲਗਾਤਾਰ ਤੁਸੀਂ ਫਸਲਾਂ ਦਾ ਬਰਾਬਰ ਝਾੜ ਲੈਣਾ ਅਤੇ ਖੇਤ ਦੇ ਵਿੱਚ ਤਾਕਤ ਦਾ ਵਧਾਉਣਾ, ਇਹ ਇੱਕ ਚੰਗਾ ਗ੍ਰਾਫ ਹੈਗਾ। ਇਹ ਨਹੀਂ ਸੋਚਣਾ ਚਾਹੀਦਾ ਕਿ ਮੈਂ ਪਹਿਲੀ ਵਾਰ ਪਰਾਲੀ ਵਾਹੀ ਸੀ, ਮੇਰਾ ਤਾਂ ਝਾੜ ਘੱਟ ਗਿਆ। ਝਾੜ ਘਟਣਾ ਹੀ ਸੀ। ਜਿਹੜਾ ਮਰੀਜ਼ ਅੱਠ ਦਸ ਦਿਨ ਵੈਂਟੀਲੇਟਰ 'ਤੇ ਰਹਿ ਜੇ, ਉਹਨੂੰ ਆਉਣ ਸਾਰ ਆਪਾਂ ਕੋਈ ਭਾਰਾ ਭੋਜਨ ਬਦਾਮਾਂ ਵਾਲੀ ਖੀਰ ਨਹੀਂ ਖਵਾ ਸਕਦੇ, ਉਹਨੂੰ ਤਾਂ ਮੂੰਗੀ ਚੌਲਾਂ ਦੀ ਖਿਚੜੀ ਹੀ ਖਵਾਉਣੀ ਪਊਗੀ। ਅਤੇ ਜਿਹੜਾ ਤੁਹਾਡੇ ਖੇਤਾਂ ਦੇ ਵਿੱਚ ਲਗਾਤਾਰ ਪਰਾਲੀ ਤੁਸੀਂ ਵਾਹ ਰਹੇ ਹੋ, ਫਿਰ ਉਹਦੀ ਕੋਈ ਤਾਕਤ ਦਾ ਪੈਮਾਨਾ ਤੁਸੀਂ ਨੋਟ ਕਰ ਸਕਦੇ ਹੋ। ਤੁਹਾਨੂੰ ਇਹ ਗੱਲ ਨਾਲ ਨਹੀਂ ਨੋਟ ਕਰਨਾ ਚਾਹੀਦਾ ਕਿ ਮੈਂ ਖੇਤ ਦੇ ਵਿੱਚ ਪਰਾਲੀ ਵਾਹੀ ਸੀ, ਮੇਰੀ ਤਾਂ ਫਸਲ ਵੱਧ ਹੋ ਗਈ। ਤੁਸੀਂ ਲਗਾਤਾਰ ਤੁਹਾਨੂੰ ਧਰਤੀ ਸਿਰ ਦੇ ਕੇ ਕੰਮ ਕਰਨਾ ਪਊਗਾ ਤਾਂ ਤੁਹਾਡੀ ਖੇਤ ਦੇ ਵਿੱਚ, ਕਿਉਂਕਿ ਜਿੱਥੇ ਲਗਾਤਾਰ ਗੱਠਾਂ ਬਣਦੀਆਂ ਹੈਗੀਆਂ, ਜਿੱਥੇ ਲਗਾਤਾਰ ਪਰਾਲੀ ਮੱਚ ਕੇ ਬਾਹਰ ਆਉਂਦੀ ਰਹਿੰਦੀ ਹੈਗੀ ਆ, ਜਾਂ ਕਿਸੇ ਵੀ ਤਰੀਕੇ ਦੇ ਨਾਲ ਉੱਥੇ ਪਰਾਲੀ ਖੇਤ ਦੇ ਵਿੱਚ ਨਹੀਂ ਰਹਿੰਦੀ ਹੈਗੀ, ਤਾਂ ਸਿਲੀਕੋਨ ਡੈਫੀਸ਼ੀਐਂਟ ਸੋਇਲ, ਜਿੱਥੇ ਪਝੱਤਰ ਪਰਸੈਂਟ ਤੋਂ ਘੱਟ ਸਿਲੀਕੋ ਐਕਟਿਵ ਸਿਲਿਕਾ ਹੋਵੇ, ਉਸ ਸੋਇਲ ਦੀ ਪੀ ਐਚ ਵੀ ਕਾਫੀ ਇਨਕਰੀਜ਼ ਹੋ ਜਾਂਦੀ ਹੈ, ਮਤਲਬ ਐਲਕੇਲਾਈਨ ਚਲੀ ਜਾਂਦੀ ਹੈ। ਤਾਂ ਉੱਥੇ ਵੀ ਕਾਫੀ ਤੱਤ ਹੈਗੇ ਆ ਜਿਹੜੇ ਕਿ ਬੂਟੇ ਨੂੰ ਮਿਲਣ ਯੋਗ ਅਵਸਥਾ 'ਚ ਪਏ ਹੀ ਨਹੀਂ ਹੁੰਦੇ, ਉਹ ਵੈਸੇ ਮਿੱਟੀ 'ਚ ਵੱਧ ਪਏ ਹੁੰਦੇ ਹੈਗੇ ਆ। ਤਾਂ ਉਹ ਵੀ ਇੱਕ ਵੱਡੀ ਪ੍ਰੋਬਲਮ ਹੈਗੀ ਆ। ਮਿੱਟੀ ਦੀ ਪੀ ਐਚ ਨੂੰ ਸੰਤੁਲਨ ਕਰਨਾ ਹੈਗਾ ਤਾਂ ਖੇਤ ਦੇ ਵਿੱਚ ਕੁਦਰਤ ਦਾ ਐਕਟਿਵ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਉੱਥੇ ਮੂੰਗੀ ਲਾਓ, ਜੰਤਰ ਲਾਓ, ਕਿਸੇ ਕੋਈ ਤਰ੍ਹਾਂ ਵਾਲੀਆਂ ਬੱਲਾਂ ਲਾਓ, ਖੱਖੜੀਆਂ ਲਾਓ, ਕੋਈ ਵੀ ਲਾਉਣੇ ਤੁਸੀਂ ਝੋਨੇ ਅਤੇ ਕਣਕ ਦੇ ਸੰਨ ਦੇ ਵਿੱਚ, ਤਾਂ ਉਹ ਜਿਹੜੀਆਂ ਜੜ੍ਹਾਂ ਵਾਲੀਆਂ ਸਬਜ਼ੀਆਂ ਜਾਂ ਜੜ੍ਹਾਂ ਵਾਲੀਆਂ ਕੋਈ ਇਸ ਤਰ੍ਹਾਂ ਦੀਆਂ ਫਸਲਾਂ ਹੈਗੀਆਂ ਜਿਨ੍ਹਾਂ ਦੇ ਕਰਕੇ ਤੁਹਾਡੀ ਖੇਤ ਦੇ ਵਿੱਚ ਨਾਈਟ੍ਰੋਜਨ ਵੀ ਵਧੇਗੀ, ਔਰਗੈਨਿਕ ਐਸਿਡ ਵੀ ਪੈਦਾ ਹੋਣਗੇ, ਜਿਹਦੇ ਕਰਕੇ ਸ਼ੋਰੇ ਵੀ ਥੱਲੇ ਜਾਣਗੇ ਅਤੇ ਅਗਲੀ ਫਸਲ ਦੀ ਖਾਦਾਂ ਦੀ ਮਾਤਰਾ ਵੀ ਘੱਟ ਜਾਵੇਗੀ। ਜ਼ਿਆਦਾ ਖਾਦਾਂ ਦੇ ਨਾਲ ਜੇਕਰ ਖੇਤੀ ਦੇ ਵਿੱਚ ਚੰਗੇ ਝਾੜ ਆਉਂਦੇ ਹੋਣ ਤਾਂ ਇੱਕ ਖਤਰਾ ਵੀ ਪੈਦਾ ਹੁੰਦਾ ਰਹਿੰਦਾ, ਕੀਟਾਂ ਦਾ ਖਤਰਾ ਪੈਦਾ ਹੁੰਦਾ ਰਹਿੰਦਾ, ਬਿਮਾਰੀਆਂ ਦਾ ਖਤਰਾ ਪੈਦਾ ਹੁੰਦਾ ਰਹਿੰਦਾ। ਤਾਂ ਤੁਹਾਡੀ ਖੇ ਤੁਹਾਡੀ ਜੇਬ ਦੇ ਵਿੱਚ ਥੱਲੜੇ ਪਾਸੇ ਮੋਰੀ ਤੁਹਾਨੂੰ ਬੰਦ ਕਰਨੀ ਪਵੇਗੀ, ਨਾ ਕਿ ਵੱਡੀ ਕਰਨੀ ਪਵੇਗੀ। ਉਤਲੀ ਮੋਰੀ ਤੋਂ ਵੱਡੀ ਅਤੇ ਥੱਲੜੀ ਜੇਬ ਦੀ ਮੋਰੀ ਹੈ ਤਾਂ ਉਹਦੇ ਵਿੱਚ ਤੁਹਾਡਾ ਕੋਈ ਵੀ ਬਚਤ ਵਾਲਾ ਪੈਸਾ ਟਿਕ ਨਹੀਂ ਪਾਵੇਗਾ। ਇਹ ਗੱਲ ਤੁਸੀਂ ਨੋਟ ਕਰ ਲਓ। ਇਸ ਤੋਂ ਬਾਹਰ ਆ ਜਾਓ ਕਿ ਅਸੀਂ ਕਣਕ ਦੇ ਵਿੱਚ ਪਰਾਲੀ ਵਾਹੀ ਸੀ, ਸਾਡੀ ਕਣਕ ਮਾੜੀ ਰਹਿ ਗਈ, ਜਾਂ ਅਸੀਂ ਪਰਾਲੀ ਵਾਹੀ ਸਾਡੀ ਕਣਕ ਬਾਹਲੀ ਚੰਗੀ ਹੋ ਗਈ। ਤਾਂ ਮੋਟੀਵੇਸ਼ਨ ਤੁਹਾਡੇ ਲਈ ਇਹੀ ਹੈਗੀ ਹੈ ਕਿ ਤੁਸੀਂ ਨੋਰਮਲ ਝਾੜ 'ਤੇ ਚੰਗੇ ਮਿੱਟੀ ਦੀ ਜਿਹੜੀ ਉਪਜਾਊ ਸ਼ਕਤੀ ਹੈ ਉਹਨੂੰ ਵਧਾਓ, ਵਾਰੀ ਵਾਰੀ ਉਹਨੂੰ ਚੈੱਕ ਕਰਾਉਂਦੇ ਰਹੋ ਸਾਲ ਡੇਢ ਸਾਲ ਬਾਅਦ, ਅਤੇ ਖਾਦਾਂ ਦਾ ਬੈਲੈਂਸ ਰੱਖੋ। ਇਹ ਨਹੀਂ ਹੈਗਾ ਕਿ ਇਕੱਲਾ ਯੂਰੀਆ ਜ਼ਹਿਰ ਆ ਜੀ, ਮੈਂ ਤਾਂ ਯੂਰੀਆ ਇੱਕ ਗੱਟਾ ਹੀ ਪਾਉਣਾ ਹੁੰਦਾ। ਜੇ ਫਸਲ ਦੀ ਡਿਮਾਂਡ ਤੁਸੀਂ ਫਸਲ ਉਹ ਵਰਾਇਟੀ ਉਹ ਲਾਈ ਬੈਠੇ ਹੈਗੇ ਹੋ ਜਿਹੜੀ ਚਾਰ ਗੱਟੇ ਡਿਮਾਂਡ ਕਰਦੀ ਹੈਗੀ ਆ, ਤਾਂ ਫਿਰ ਤੁਹਾਡੇ ਝਾੜ ਨਹੀਂ ਪ੍ਰੋਪਰ ਆਉਣੇ ਹੈਗੇ। ਠੇਕੇ ਵਾਲੀਆਂ ਜ਼ਮੀਨਾਂ ਦੇ ਵਿੱਚ ਵੱਧ ਖਾ ਖਾਦਾਂ ਦੀ ਵਰਤੋਂ ਹੀ ਇਹ ਇੱਕ ਵੱਡਾ ਪੈਮਾਨਾ ਹੈਗਾ ਕਿ ਫਾਰਮਰ ਦਾ ਵੱਧ ਫੋਕਸ ਝਾੜ 'ਤੇ ਹੈ, ਮਿੱਟੀ ਦੀ ਸਿਹਤ 'ਤੇ ਨਹੀਂ ਹੈਗਾ। ਸ਼ਾਇਦ ਇਸੇ ਕਰਕੇ ਮੈਨੂੰ ਲੱਗਦਾ ਹੈਗਾ ਕਿ ਜੇਕਰ ਐਮ ਐਸ ਪੀ ਵੀ ਤਿੰਨ ਗੁਣਾ ਹੋ ਜਾਣ ਤਾਂ ਠੇ ਜ਼ਮੀਨਾਂ ਦਾ ਠੇਕਾ ਹੀ ਵਧੇਗਾ, ਖੇਤੀ ਕਰਨ ਵਾਲੇ ਵੱਡੇ ਜਿਹੜੇ ਕਿਸਾਨਾਂ ਦੇ ਵਰਗ ਹੈਗੇ ਉਹਨਾਂ ਦੀ ਆਮਦਨ ਨਹੀਂ ਵਧਣ ਵਾਲੀ ਇਸ ਤਰੀਕੇ ਦੇ ਨਾਲ। ਤਾਂ ਆਮਦਨ ਉਸ ਤਰੀਕੇ ਨਾਲ ਹੀ ਵੱਧ ਸਕਦੀ ਹੈਗੀ ਜਾਂ ਤੁਸੀਂ ਰਿਟੇਲਿੰਗ ਕਰੋ ਜਾਂ ਤੁਹਾਡੇ ਖੇਤਾਂ ਦੀ ਜਿਹੜੀ ਹੈਗੀ ਆ ਤਾਕਤ ਉਹ ਵਧੇ ਅਤੇ ਤੁਹਾਡੀ ਜਿਹੜੀ ਮੇਜਰ ਕੈਪੀਟਲ ਕੋਸਟ ਹੈਗੀ ਹੈ ਠੇਕਾ ਉਹ ਨੋਰਮਲ ਹੋਵੇ ਜਾਂ ਹਿੱਸੇ 'ਤੇ ਹੋਵੇ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਹੋਰ ਵੀਡੀਓ ਰਾਹੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਇੰਸਟਾਗ੍ਰਾਮ, ਫੇਸਬੁੱਕ, YouTube 'ਤੇ ਬਣੇ ਰਹੋ। ਸਾਰੇ ਵੀਰਾਂ ਦਾ ਬਹੁਤ ਧੰਨਵਾਦ, thank you.